ਪਿਛਲੇ ਕੁਝ ਦਿਨ ਪਹਿਲਾਂ ਹਾਰਟ ਅਟੈਕ ਨਾਲ ਰਾਜ ਕੁਮਾਰ ਢਾਬੇ ਵਾਲੇ ਪ੍ਰਭੂ ਚਰਨਾਂ 'ਚ ਜਾ ਬਿਰਾਜੇ ਸਨ। ਅੱਜ ਉਹਨਾਂ ਦੀ ਅੰਤਿਮ ਸ਼ਰਧਾਂਜਲੀ ਮੌਕੇ ਵਿਦਵਾਨ ਪੰਡਤਾਂ ਵੱਲੋਂ ਗਰੁੜ ਪੁਰਾਣ ਜੀ ਦੇ ਪਾਠ ਦੇ ਭੋਗ ਪਾਏ ਗਏ ਤੇ ਆਰਤੀ ਕੀਤੀ ਗਈ। ਰਾਜ ਕੁਮਾਰ ਦੀ ਪਤਨੀ ਵੀ ਕੁਝ ਸਾਲ ਪਹਿਲਾਂ ਪ੍ਰਭੂ ਚਰਨਾਂ 'ਚ ਜਾ ਬਿਰਾਜੇ ਸਨ। ਉਹ ਆਪਣੇ ਪਿੱਛੇ ਸੁਭਾਸ਼ ਪੱਪੀ, ਸ਼ਿਵ ਕੁਮਾਰ ਸ਼ਰਮਾ ਤੇ ਰਾਹੁਲ ਸ਼ਰਮਾ, ਰੁਪਾਲੀ ਸ਼ਰਮਾ ਨੂੰ ਛੱਡ ਕੇ ਚਲੇ ਗਏ ਹਨ। ਸ਼ਰਧਾਂਜਲੀ ਮੌਕੇ ਸੁਦਰਸ਼ਨ ਮਿੱਤਲ, ਗੋਪਾਲ ਸ਼ਰਮਾ, ਪ੍ਰਿੰਸੀਪਲ ਮੋਹਨ ਲਾਲ ਸ਼ਰਮਾ, ਅਸ਼ਵਨੀ ਗੁਪਤਾ, ਹਰਪ੍ਰੀਤ ਕੂਕਾ, ਆਰ ਡੀ ਸ਼ਰਮਾ ਆਦਿ ਹਾਜ਼ਰ ਸਨ। ਭੋਗ ਸਮਾਰੋਹ ਵਿੱਚ ਸਭ ਦੀ ਜ਼ਬਾਨ ਤੇ ਇੱਕੋ ਹੀ ਗੱਲ ਸੀ ਕਿ ਬੱਚਿਆਂ ਦੀ ਦੇਖਭਾਲ ਉਹਨਾਂ ਦਾ ਭਰਾ ਸੁਭਾਸ਼ ਪੱਪੀ ਹੀ ਕਰੇ। ਸੱਚੀ ਇਹੀ ਸ਼ਰਧਾਂਜਲੀ ਹੋਵੇਗੀ। ਸੋ ਲੋੜ ਹੈ ਪਰਿਵਾਰ ਦਾ ਬੱਚਿਆਂ ਨੂੰ ਸੰਭਾਲਣ ਦੀ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਦਾ ਕੋਈ ਇਦਾਂ ਦਾ ਭਾਣਾ ਵਰਤ ਜਾਏਗਾ ਜੋ ਅਚਾਨਕ ਪਰਿਵਾਰ ਤੇ ਇੱਕ ਅਸਹਿ ਤੇ ਕਹਿ ਸਦਮਾ ਵਾਪਰਿਆ। ਪਹਿਲਾਂ ਸਾਡੇ ਭਾਬੀ ਜੀ ਉਹ ਚਲੇ ਗਏ।
ਲੇਕਿਨ ਜੀਵ ਇਸ ਇਨਸਾਨੀ ਚੋਲੇ ਦੇ ਵਿੱਚ ਜੇ ਆਪਣੀ ਪੂਰੀ ਉਮਰ ਭੋਗ ਕੇ ਜਾਂ ਫਿਰ ਆਪਣੀਆਂ ਪਰਿਵਾਰਿਕ ਸਮਾਜਿਕ ਜ਼ਿੰਮੇਵਾਰੀਆਂ ਨੂੰ ਪੂਰੀਆਂ ਕਰਕੇ ਜਾਵੇ, ਤੇ ਫਿਰ ਘਰ ਵਾਲਿਆਂ ਨੂੰ, ਬੱਚਿਆਂ ਨੂੰ, ਰਿਸ਼ਤੇਦਾਰਾਂ ਨੂੰ ਇੱਕ ਸਬਰ ਜਿਹਾ ਹੁੰਦਾ। ਲੇਕਿਨ ਰਾਜ ਕੁਮਾਰ ਦੇ ਕੇਸ ਦੇ ਵਿੱਚ ਅਸੀਂ ਦੇਖਦੇ।
ਸ਼ਿਵ ਨੂੰ ਸ਼ਿਵ ਨੂੰ ਬੁਲਾਇਆ, ਸ਼ਿਵ ਨੇ ਪੱਪੀ ਨੂੰ ਟੈਲੀਫੋਨ ਕਰਿਆ। ਕੋਈ ਪਤਾ ਨਹੀਂ ਹੁੰਦਾ ਕੋਈ ਕਿੱਥੇ ਹੁੰਦਾ ਹੈ। ਤਾਂ ਨਾਲ ਦੀ ਨਾਲ ਉਹਨਾਂ ਨੂੰ ਫੌਰੀ ਤੌਰ ਤੇ ਐਡਮਿਟ ਹਸਪੀਟਲ ਲੈ ਕੇ ਗਏ, ਪਰੰਤੂ ਜੋ ਪ੍ਰਮਾਤਮਾ ਦਾ ਹੁਕਮ ਹੁੰਦਾ ਹੈ, ਨਹੀਂ ਬਚਾ ਸਕੇ। ਬਹੁਤ ਹੀ ਕੋਸ਼ਿਸ਼ ਕੀਤੀ, ਪਰ ਅਜਿਹੀ ਗੱਲ ਸੀ, ਪ੍ਰਮਾਤਮਾ ਨੂੰ ਦੇ ਚਰਨਾਂ 'ਚ ਜਾ ਬਿਰਾਜੇ। ਔਰ ਇਹ ਉਮਰ ਨਹੀਂ ਸੀ, ਬਹੁਤ ਘੱਟ ਉਮਰ ਦੇ ਵਿੱਚ, ਕਿਉਂਕਿ।